ਹੁਣ ਇਹ ਚੀਜ਼ ਤਿਆਰ ਕਰਦੇ ਜੀ, ਕਿਉਂ ਕੰਮਕਾਰ ਹੋਰ ਤਾਂ ਹੋ ਗਈ ਖਤਮ। ਹੁਣ ਇਹ ਬੱਚਿਆਂ ਵਾਸਤੇ ਤਿਆਰ ਕਰਨ ਲੱਗੇ ਤੇ ਇਹ ਵੀ ਕੰਮ ਖਤਮ ਹੋ ਗਿਆ ਜੀ। ਕਿਉਂ ਪਹਿਲਾਂ ਬੱਚਾ ਪੜ੍ਹ ਕੇ ਆਉਂਦਾ ਜੀ, ਪੜ੍ਹ ਕੇ ਆ ਕੇ ਉਦੋਂ ਮਗਰੋਂ ਫਿਰ ਟਿਊਸ਼ਨ 'ਤੇ ਵਗ ਜਾਂਦਾ, ਟਿਊਸ਼ਨ ਤੋਂ ਆ ਕੇ ਫਿਰ ਹਨੇਰਾ ਹੋ ਜਾਂਦਾ, ਫਿਰ ਮੋਬਾਇਲ ਚੱਕ ਲੈਂਦਾ। ਮੋਬਾਇਲਾਂ ਨੇ ਇਹ ਵੀ ਕੰਮ ਖੋਤਾ ਜੀ।
ਤਾਂ ਦਰਸ਼ਕੋ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਹੁਰਾਂ ਨੇ ਦਿਖਾਇਆ ਵੀ ਕਿੱਡਾ ਸੋਹਣਾ ਟਰੈਕਟਰ ਤਿਆਰ ਕੀਤਾ ਤੇ ਬਾਈ ਜੀ ਹੁਰਾਂ ਨੇ ਕਿੱਡੀ ਵਧੀਆ ਕਲਾਕਾਰੀ ਕੀਤੀ ਹੈ, ਵੀ ਵੇਖਣ ਦੇ ਵਿੱਚ ਬਿਲਕੁਲ ਐਨ ਲੱਗ ਰਿਹਾ ਵੀ ਜਿਵੇਂ ਓਰੀਜਨਲ ਟਰੈਕਟਰ ਹੁੰਦਾ ਹੈ।
ਹੁਣ ਆਹ ਦਾਤੀ ਹੈ ਜੀ, ਇਹ ਦਾਤੀ ਲੈ ਲਓ ਵੀ ਇਹੋ ਜਿਹੇ ਵੀ ਬੰਦੇ ਆਉਂਦੇ ਨੇ ਸਾਡੇ ਲਵੇ, ਕਹਿੰਦੇ ਨੇ ਪੰਜਾਹ ਰੁਪਏ ਲਓ ਇਹਦੇ। ਹੁਣ ਇਹਦੇ ਉੱਤੇ ਜੇ ਮਿਹਨਤ ਲਾਈਏ, ਦਿਹਾੜੀ ਵਾਂਗੂ ਖਾਂਦੀ ਆ ਇਹ ਦਾਤੀ। ਹੁਣ ਪੰਜਾਹ ਰੁਪਈਆਂ ਦਾ ਆਉਂਦਾ ਕੀ ਹੈ? ਪੰਜਾਹ ਰੁਪਈਆਂ ਦੀ ਹੁਣ ਕਰਦ ਵਧੀਆ ਸਬਜ਼ੀ ਚੀਰਨ ਵਾਲੀ ਕਰਦ ਮਿਲਦੀ ਹੈ ਪੰਜਾਹ ਰੁਪਈਆਂ ਦੀ, ਅਗਲਾ ਦਾਤੀ ਭਾਲਦਾ।
ਸਹੀ ਗੱਲ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਤੁਸੀਂ ਇਹ ਮੇਰੇ ਪਿੱਛੇ ਦੇਖ ਰਹੇ ਹੋ ਜੀ, ਇਹ ਇੱਕ ਲੁਹਾਰ ਦੀ ਦੁਕਾਨ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜਾ ਪੰਜਾਬ ਆਪਣਾ ਸੂਬਾ ਹੈ, ਸ਼ੁਰੂ ਤੋਂ ਲੈ ਕੇ ਖੇਤੀ ਤੇ ਪਸ਼ੂ ਪਾਲਕ ਦੇ ਧੰਦੇ ਦੇ ਵਿੱਚ ਜਿਹੜਾ ਇਹ ਸੂਬਾ ਹੈ ਵੀ ਸਭ ਤੋਂ ਅੱਗੇ ਰਿਹਾ। ਤੇ ਜਿਹੜਾ ਖੇਤੀਬਾੜੀ ਦਾ ਸੰਬੰਧ ਹੈ ਕਿਸਾਨ ਦਾ, ਉਹ ਸ਼ੁਰੂ ਤੋਂ ਲੈ ਕੇ ਇੱਕ ਲੁਹਾਰ ਦੇ ਨਾਲ ਰਿਹਾ ਹੈ, ਕਿਉਂਕਿ ਜਿਹੜਾ ਮਤਲਬ ਖੇਤੀਬਾੜੀ ਦਾ ਧੰਦਾ ਹੁੰਦਾ ਹੈ ਉਹ ਸੰਦਾਂ ਦੇ ਨਾਲ ਮਤਲਬ ਚੱਲਦਾ ਹੈ, ਤੇ ਜਿਹੜਾ ਸੰਦ ਬਣਾਉਣ ਦਾ ਕੰਮ ਹੈ ਉਹ ਇਹ ਲੁਹਾਰ ਕਰਦਾ ਹੈ। ਤੇ ਇਸੇ ਕਰਕੇ ਜਿਹੜਾ ਸ਼ੁਰੂ ਤੋਂ ਲੈ ਕੇ ਪੁਰਾਤਨ ਸਮੇਂ ਤੋਂ ਜਿਹੜਾ ਕਿਸਾਨ ਦਾ ਤੇ ਲੁਹਾਰ ਦਾ ਇੱਕ ਬਹੁਤ ਹੀ ਵਧੀਆ ਰਿਸ਼ਤਾ ਰਿਹਾ। ਪਰ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਵੀ ਦਿਨੋਂ ਦਿਨ ਟੈਕਨੋਲੋਜੀ ਹੈ, ਤਕਨੀਕ ਹੈ, ਉਹ ਬਦਲਦੀ ਜਾਂਦੀ ਹੈ, ਤੇ ਕਿਤੇ ਨਾ ਕਿਤੇ ਜਿਹੜਾ ਮਤਲਬ ਇਹ ਰਿਸ਼ਤਾ ਹੈ ਇੱਕ ਲੁਹਾਰ ਤੇ ਕਿਸਾਨ ਦਾ, ਉਹ ਖਤਮ ਹੁੰਦਾ ਜਾ ਰਿਹਾ, ਤੇ ਜਿਹੜਾ ਧੰਦਾ ਹੈ ਇਹ ਵੀ ਦਿਨੋਂ ਦਿਨ ਪਹਿਲਾਂ ਨਾਲੋਂ ਅਲੋਪ ਤੇ ਖਤਮ ਹੁੰਦਾ ਜਾ ਰਿਹਾ। ਤੇ ਇਹ ਆਪਣੇ ਨਾਲ ਖੜੇ ਹੋਏ ਨੇ ਬਾਈ ਜੀ ਹੁਰੀ, ਤੇ ਇਹ ਲੁਹਾਰ ਦਾ ਕੰਮ ਕਰਦੇ ਨੇ। ਤੇ ਅੱਜ ਆਪਾਂ ਬਾਈ ਜੀ ਹੁਰਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਇਹ ਧੰਦਾ ਹੈ ਸੰਦ ਬਣਾਉਣ ਵਾਲਾ, ਵੀ ਇਹ ਅੱਗੇ ਨਾਲੋਂ ਮਤਲਬ ਕਿਉਂ ਖਤਮ ਹੁੰਦਾ ਜਾ ਰਿਹਾ ਤੇ ਕਿਉਂ ਅਲੋਪ ਹੁੰਦਾ ਜਾ ਰਿਹਾ। ਸਤਿ ਸ੍ਰੀ ਅਕਾਲ ਬਾਈ ਜੀ।
ਅੱਛਾ ਅੱਛਾ।
ਤੇ ਬਾਈ ਜੀ, ਜਿਵੇਂ ਤੁਸੀਂ ਜਿਹੜਾ ਇਹ ਮਤਲਬ ਕੰਮ ਕਰਦੇ ਹੋ ਲੁਹਾਰ ਦਾ, ਕਿੰਨੇ ਸਾਲ ਹੋ ਗਏ ਜੀ ਕੰਮ ਕਰਦਿਆਂ?
ਇਹ ਕੰਮ ਕਰਦੇ ਨੂੰ ਹੋ ਗਈ ਮਿਲਿਆ ਚਾਲੀ ਸਾਲ ਹੋ ਗਏ।
ਚਾਲੀ ਸਾਲ ਹੋ ਗਏ। ਤੇ ਆਪਣੇ ਮਤਲਬ ਜਿਵੇਂ ਤੁਹਾਡੇ ਖਾਨਦਾਨ ਦੇ ਵਿੱਚ ਤੁਸੀਂ ਵੀ ਕਰਦੇ ਸੀ ਜਾਂ ਪਹਿਲਾਂ ਵੀ ਕੋਈ ਕਰਦਾ ਪਹਿਲਾਂ ਤੋਂ?
ਨਾ, ਪਹਿਲਾਂ ਸਾਡਾ ਪੜਦਾਦਾ ਕਰਦਾ ਸੀ ਜੀ, ਫਿਰ ਉਹ ਤੋਂ ਬਾਅਦ ਸਾਡਾ ਬਾਪ ਕਰਨ ਲੱਗ ਗਿਆ, ਫਿਰ ਉਹ ਤੋਂ ਬਾਅਦ ਅਸੀਂ ਕਰਨ ਲੱਗ ਗਏ ਜੀ। ਹੁਣ ਆ ਕੇ ਕੰਮ ਇਹ ਘਟਦੇ ਹੀ ਜਾ ਰਿਹਾ ਬਸ।
ਅੱਛਾ, ਘਟਦਾ ਜਾ ਰਿਹਾ ਹੈ।
ਹਾਂ
ਤੇ ਬਾਈ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਜਿਵੇਂ ਜਿਹੜੀ ਖੇਤੀਬਾੜੀ ਹੈ ਤੇ ਉਹ ਜਿਹੜੀ ਮਤਲਬ ਇਹ ਸੰਦਾਂ ਦੇ ਨਾਲ ਹੁੰਦੀ ਹੈ, ਜਿਵੇਂ ਤੁਹਾਡੀ ਦੁਕਾਨ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਕਹੀਆਂ ਵੀ ਪਈਆਂ ਹੋਈਆਂ, ਦਾਤੀਆਂ, ਰੰਬੀਆਂ, ਵੀ ਖੇਤੀਬਾੜੀ ਦੇ ਕੰਮ ਆਉਣ ਵਾਲੇ ਕਈ ਸੰਦ ਨੇ।
ਹਾਂਜੀ।
ਤੇ ਕੀ ਕਾਰਨ ਹੈ ਮਤਲਬ ਵੀ ਜਿਹੜਾ ਇਹ ਧੰਦਾ ਹੈ ਵੀ ਪਹਿਲਾਂ ਨਾਲੋਂ ਅਲੋਪ ਹੁੰਦਾ ਜਾ ਰਿਹਾ ਤੇ ਜਿਹੜੇ ਲੋਕ ਨੇ ਇਹਨਾਂ ਚੀਜ਼ਾਂ ਨੂੰ ਘੱਟ ਖਰੀਦ ਰਹੇ ਨੇ, ਮੇਨ ਕਾਰਨ ਕੀ ਹੈ ਜੀ ਇਹਦਾ?
ਮੇਨ ਕਾਰਨ ਤਾਂ ਜੀ ਮਸ਼ੀਨਰੀ ਜ਼ਿਆਦਾ ਹੋ ਗਈ, ਮਸ਼ੀਨਰੀ ਦੇ ਕਾਰਨ ਨਾਲ ਇਹ ਘਟਦਾ ਜਾ ਰਿਹਾ ਕੰਮ।
ਅੱਛਾ।
ਵੀ ਜਾਣੀ ਕਿ ਦਿਨੋਂ ਦਿਨ ਜਿਹੜੀ ਟੈਕਨੋਲੋਜੀ ਵੱਧਦੀ ਜਾ ਰਹੀ ਹੈ ਤੇ ਉਹਦੇ ਕਰਕੇ ਜਿਹੜਾ ਮਤਲਬ ਇਹ ਧੰਦਾ ਦਿਨੋਂ ਦਿਨ ਘਟ ਰਿਹਾ ਹੈ।
ਹਾਂਜੀ। ਹਾਂਜੀ।
ਤੇ ਬਾਈ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਜਿਵੇਂ ਹੁਣ ਆਪਣੀ ਖੇਤੀ ਹੁੰਦੀ ਹੈ, ਚਾਹੇ ਆਪਾਂ ਜੀਰੀ ਲਾਉਣੀ ਹੋਏ ਜਾਂ ਕਣਕ ਲਾਉਣੀ ਹੋਏ, ਤੇ ਜਿਹੜੀ ਮੇਨ ਚੀਜ਼ ਹੈ ਉਹ ਕਹੀ ਹੁੰਦੀ ਹੈ ਜੀ।
ਹਾਂਜੀ। ਹਾਂਜੀ।
ਤੇ ਕਹੀ ਤੋਂ ਬਿਨਾਂ ਲਾ ਲਓ ਵੀ ਇਹ ਖੇਤੀ ਕਰਨਾ ਵੀ ਸੰਭਵ ਨਹੀਂ ਹੈਗਾ। ਤੇ ਫਿਰ ਵੀ ਮਤਲਬ ਜਿਹੜੀ ਤੁਹਾਡੇ ਕੋਲ ਤੁਸੀਂ ਕਹੀ ਤਿਆਰ ਕਰਦੇ ਹੋ, ਵੀ ਪਹਿਲਾਂ ਨਾਲੋਂ ਇਹਦੀ ਖਰੀਦ ਦੇ ਵਿੱਚ ਕਿਹੜੇ ਮੇਨ ਕਾਰਨ ਤੋਂ ਵੀ ਫਰਕ ਪਿਆ ਹੈ?
ਪਤਾ ਕੀ ਹੈ ਜੀ, ਪਹਿਲਾਂ ਤਾਂ ਪੈਪ ਲੈਣਾ ਪੈ ਗਿਆ ਜੀ, ਨੱਕੇ ਖੋਲ੍ਹਣਾ, ਅਗਲਾ ਪਾਣੀ ਸਾਰੇ ਕਿੱਲੇ ਦੇ ਵਿੱਚ ਪੈ ਜਾਣਾ, ਉਹਦੀ ਵੀ ਲੋੜ ਨਹੀਂ ਰਹੀ ਹੈਗੀ ਹੁਣ। ਫਿਰ ਨੱਕੇ ਹੋ ਗਏ, ਕੰਪਿਊਟਰ ਕਰਾ ਕੇ ਲੱਗ ਗਏ ਜੀ, ਉਹਨਾਂ ਨਾਲ ਵੀ ਬਹੁਤ ਫਰਕ ਪੈ ਗਿਆ।
ਵੀ ਜਾਣੀ ਕਿ ਕਹਿਣ ਦਾ ਇਹ ਮਤਲਬ ਹੈ ਵੀ ਲੋਕ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਪਾਈਪਲਾਈਨ ਦਵਾਉਣ ਲੱਗ ਗਏ ਤਾਂ ਪੱਕੇ ਨੱਕੇ ਬਣ ਗਏ, ਤੇ ਉਹਨੂੰ ਚੱਕ ਕੇ ਜਿਵੇਂ ਆਪਾਂ ਦੇਖਦੇ ਹਾਂ ਵੀ ਉੱਥੇ ਹੀ ਪਾਣੀ ਛੱਡਿਆ ਜਾਂਦਾ ਤੇ ਖੇਤ ਦੇ ਵਿੱਚ ਛੱਡ ਦਿੰਦੇ ਨੇ।
ਹਾਂਜੀ।
ਤੇ ਬਾਕੀ ਦੇਖਦੇ ਹਾਂ ਵੀ ਅੱਧੇ ਅੱਧੇ ਕਿੱਲੇ ਦੇ ਵਿੱਚ ਇੱਕੋ ਹੀ ਵੱਟ ਪਾਉਂਦੇ ਨੇ, ਤੇ ਬਾਕੀ ਕਹੀ ਦੀ ਇਸ ਕਰਕੇ ਵੀ ਲੋੜ ਨਹੀਂ ਪੈਂਦੀ।
ਹਾਂਜੀ। ਹੂੰ। ਲੋੜ ਨਹੀਂ।
ਤੇ ਬਾਕੀ ਬਾਈ ਜੀ, ਜਿਵੇਂ ਫਿਰ ਵੀ ਤੁਹਾਡੇ ਕੋਲ ਬੜੀਆਂ ਸੋਹਣੀਆਂ ਸੋਹਣੀਆਂ ਕਹੀਆਂ ਪਈਆਂ ਨੇ, ਤਾਂ ਤੁਸੀਂ ਦਿਖਾਓਗੇ ਜੀ ਕਹੀਆਂ?
ਹਾਂਜੀ। ਹਾਂਜੀ ਹਾਂ। ਇਹ ਦੇਖੋ ਜੀ, ਹੁਣ ਤਾਂ ਇਹ ਮੰਗਦੇ ਨੇ ਜੀ ਆ ਕੇ ਛੋਟੀ, ਬਿਲਕੁਲ ਛੋਟਾ ਸਾਈਜ਼ ਹੈ ਇਹ।
ਅੱਛਾ, ਇਹ ਮਤਲਬ ਜਿਹੜਾ ਛੋਟਾ ਸਾਈਜ਼ ਹੈ ਵੀ ਕੋਈ ਵੀ ਆਉਂਦਾ ਹੈ ਵੀ ਉਹ ਕਹਿੰਦਾ ਵੀ ਸਾਨੂੰ ਇਹ ਛੋਟੀ ਕਹੀ ਦਿਓ, ਵੀ ਇਹਦਾ ਕੀ ਕਾਰਨ ਵੀ ਇਹ ਮਤਲਬ ਛੋਟੀ ਕਹੀ ਨੂੰ ਕਿਉਂ ਜ਼ਿਆਦਾ ਮਤਲਬ ਮੰਗਦਾ ਜੀ ਗਾਹਕ?
ਹਾਂਜੀ। ਛੋਟੀ ਕਹੀ। ਉਨੀ ਜਾਨ ਨਹੀਂ ਰਹੀ ਹੁਣ ਕਿਸੇ 'ਚ, ਪਹਿਲਾਂ ਜਿੰਨੀ ਜਾਨ ਨਹੀਂ ਰਹੀ। ਹੁਣ ਤਾਂ ਬਹੁਤ ਫਰਕ ਪੈ ਗਿਆ ਇਸ ਚੀਜ਼ ਦਾ, ਕਿਉਂ ਖੁਰਾਕ ਨਹੀਂ ਰਹੀ ਪਹਿਲਾਂ ਵਾਲੀ, ਨਾ ਉਨੀ ਜਾਨ ਰਹੀ, ਨਾ ਕੋਈ ਚਲਾ ਕੇ ਰਾਜੀ ਹੁਣ ਵੱਡੀ ਕਹੀ। ਹੁਣ ਮਾੜਾ ਮੋਟਾ ਉਹ ਮੋੜਨਾ ਅਗਲੇ ਨੱਕਾ, ਨਹੀਂ ਹੋਰ ਕੋਈ ਕੰਮ ਹੀ ਰਿਹਾ।
ਕੰਮ ਹੀ ਨਹੀਂ ਰਿਹਾ।
ਅੱਗੇ ਵੱਟਾਂ ਖਾਲ ਖੁਰਚਦੇ ਸਿਰੇ ਤੱਕ ਦੋ ਦੋ ਕਿੱਲਿਆਂ ਦੀ ਵਾਹੀ ਤੇ ਚੱਲਦੇ ਤੇ, ਹੁਣ ਅਗਲਾ ਦੋ ਟੱਕ ਮਾਰ ਨਹੀਂ ਸਕਦਾ ਕਹੀ ਦੀ।
ਠੀਕ ਹੈ। ਤੇ ਬਾਈ ਜੀ, ਜੇ ਆਪਾਂ ਜਿਵੇਂ ਦੇਖਦੇ ਹਾਂ ਵੀ ਘੱਟੋ ਘੱਟ ਵੀਹ ਬਾਈ ਸਾਲ ਜੇ ਆਪਾਂ ਪਿੱਛੇ ਤੁਰ ਜਾਈਏ, ਤੇ ਪਹਿਲਾਂ ਉਹਨਾਂ ਸਮਿਆਂ ਦੇ ਵਿੱਚ ਆਪਾਂ ਦੇਖਦੇ ਸੀ ਵੀ ਜਿਵੇਂ ਲੋਕ ਭਰਤ ਵੀ ਲੈ ਕੇ ਆਉਂਦੇ ਸੀ ਟਰਾਲੀਆਂ ਦੇ ਵਿੱਚ, ਵੀ ਉਹਨਾਂ ਟਾਈਮਾਂ ਦੇ ਵਿੱਚ ਜਿਹੜੀਆਂ ਟਰਾਲੀਆਂ ਸੀ ਉਹ ਜੈਕ ਵਾਲੀਆਂ ਨਹੀਂ ਸੀ ਹੁੰਦੀਆਂ।
ਹਾਂਜੀ। ਹਾਂਜੀ। ਹਾਂਜੀ।
ਤਾਂ ਜਿਹੜੇ ਉਦੋਂ ਦੇ ਲੋਕ ਸਨ, ਆਪਾਂ ਦੇਖਦੇ ਹਾਂ ਵੀ ਜੇ ਕਿਤੇ ਭਰਤੀ ਮਤਲਬ ਮਿੱਟੀ ਲਾਹੁਣੀ ਪੈਂਦੀ ਸੀ ਤਾਂ ਉਹ ਵੀ ਕਹੀਆਂ ਦੇ ਨਾਲ ਲਾਹੀ ਜਾਂਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਉਦੋਂ ਜਿਵੇਂ ਆਪਾਂ ਦੇਖਦੇ ਹਾਂ ਵੀ ਉਦੋਂ ਤਾਂ ਕਹੀ ਜਿਹੜੀ ਸੀ ਬਹੁਤ ਵੱਡੀ ਹੁੰਦੀ ਸੀ, ਤੇ ਇਹ ਕਹੀ ਤਾਂ ਜਿਵੇਂ ਅਗਲਾ ਸਾਰੀ ਦਿਹਾੜੀ ਖਪਦਾ ਰਹਿੰਦਾ ਇਹਦੇ ਨਾਲ, ਤਾਂ ਨਹੀਂ ਸੀ ਟਰਾਲੀ ਰਹਿੰਦੀ।
ਹਾਂ, ਬਹੁਤ ਵੱਡੀ। ਹਾਂਜੀ।
ਵੀ ਤੁਸੀਂ ਦਿਖਾ ਸਕਦੇ ਹੋ ਵੀ ਉਹ ਵੀ ਵੱਡੀ ਕਹੀ ਵੀ ਆਪਣੇ ਕੋਲ ਹੈਗੀ ਆ ਜੀ?
ਹਾਂ ਹਾਂ। ਹਾਂ, ਇਹ ਵੱਡਾ ਸਾਈਜ਼ ਹੈ ਜੀ ਆਪਣੇ ਲਵੇ।
ਅੱਛਾ।
ਹਾਂ, ਇਹ ਸਾਈਜ਼ ਵੱਡਾ ਆਪਣੇ ਲਵੇ। ਪਹਿਲਾਂ ਇਹ ਕਹੀ ਚੱਲਦੀ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਇਹ ਕਹੀ ਮੰਗਿਆ ਕਰਦੇ ਆ ਕੇ ਵੱਡੀ।
ਤੇ ਜਿਵੇਂ ਹੁਣ ਬਾਈ ਜੀ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਇਹ ਵੱਡੀ ਕਹੀ ਹੈ ਤੇ ਮਤਲਬ ਇਹਨੂੰ ਵੀਹ ਸਾਲ ਪਹਿਲਾਂ ਮੰਗਦੇ ਹਨ, ਕਿਉਂਕਿ ਜਿਵੇਂ ਮੈਂ ਗੱਲ ਕੀਤੀ ਵੀ ਭਰਤੀ ਲਾਉਣੀ ਹੁੰਦੀ ਸੀ ਟਰਾਲੀ ਦੇ ਵਿੱਚ, ਕਿਉਂਕਿ ਜੇ ਕਹੀ ਵੱਡੀ ਹੁੰਦੀ ਸੀ ਤਾਂ ਉਹਦੇ ਵਿੱਚ ਬੰਦੇ 'ਚ ਜਾਨ ਹੈਗੀ ਸੀ, ਉਹਨੂੰ ਇਹ ਪਤਾ ਸੀ ਵੀ ਇਹ ਜਿੰਨਾ ਮਤਲਬ ਵੱਡੀ ਕਹੀ ਆ ਟੱਪਾ ਜ਼ਿਆਦਾ ਭਰੂਗੀ ਤੇ ਜਿਹੜਾ ਕੰਮ ਆ ਉਹ ਛੇਤੀ ਮਤਲਬ ਖਤਮ ਹੋ ਜਾਊਗਾ ਤੇ ਛੇਤੀ ਨਿਬੜ ਜਾਏਗਾ।
ਹਾਂ। ਹਾਂਜੀ। ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇੱਕ ਆਪਣਾ ਟਰੈਕਟਰ ਵੀ ਤਿਆਰ ਕਰਦੇ ਹੋ, ਤੇ ਉਹ ਟਰੈਕਟਰ ਵੀ ਦਿਖਾਓ ਜੀ ਆਪਣੇ ਦਰਸ਼ਕਾਂ ਨੂੰ।
ਹਾਂਜੀ।
ਹੁਣ ਇਹ ਚੀਜ਼ ਤਿਆਰ ਕਰਦੇ ਜੀ, ਕਿਉਂ ਕੰਮਕਾਰ ਹੋਰ ਤਾਂ ਹੋ ਗਈ ਖਤਮ। ਹੁਣ ਇਹ ਬੱਚਿਆਂ ਵਾਸਤੇ ਤਿਆਰ ਕਰਨ ਲੱਗੇ ਤੇ ਇਹ ਵੀ ਕੰਮ ਖਤਮ ਹੋ ਗਿਆ ਜੀ। ਕਿਉਂ ਪਹਿਲਾਂ ਬੱਚਾ ਪੜ੍ਹ ਕੇ ਆਉਂਦਾ ਜੀ, ਪੜ੍ਹ ਕੇ ਆ ਕੇ ਉਦੋਂ ਮਗਰੋਂ ਫਿਰ ਟਿਊਸ਼ਨ 'ਤੇ ਵਗ ਜਾਂਦਾ। ਟਿਊਸ਼ਨ ਤੋਂ ਆ ਕੇ ਫਿਰ ਹਨੇਰਾ ਹੋ ਜਾਂਦਾ, ਫਿਰ ਮੋਬਾਇਲ ਚੱਕ ਲੈਂਦਾ। ਮੋਬਾਇਲਾਂ ਨੇ ਇਹ ਵੀ ਕੰਮ ਖੋਤਾ ਜੀ।
ਤਾਂ ਦਰਸ਼ਕੋ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਹੁਰਾਂ ਨੇ ਦਿਖਾਇਆ ਵੀ ਕਿੱਡਾ ਸੋਹਣਾ ਟਰੈਕਟਰ ਤਿਆਰ ਕੀਤਾ ਤੇ ਬਾਈ ਜੀ ਹੁਰਾਂ ਨੇ ਕਿੱਡੀ ਵਧੀਆ ਕਲਾਕਾਰੀ ਕੀਤੀ ਹੈ, ਵੀ ਵੇਖਣ ਦੇ ਵਿੱਚ ਬਿਲਕੁਲ ਐਨ ਲੱਗ ਰਿਹਾ ਵੀ ਜਿਵੇਂ ਓਰੀਜਨਲ ਟਰੈਕਟਰ ਹੁੰਦਾ ਹੈ। ਵੀ ਬਾਈ ਜੀ ਸੱਚੀ ਗੱਲ ਦੱਸਾਂ ਵੀ ਮੇਰਾ ਦੇਖ ਕੇ ਦਿਲ ਕਰਦਾ ਵੀ ਜੇ ਕਿਤੇ ਮੈਂ ਬਚਪਨ 'ਚ ਤੁਰ ਜਾਂਦਾ ਨਾ ਤਾਂ ਮੈਂ ਇਹਦੇ ਨਾਲ ਖੇਡ ਲੈਂਦਾ, ਵੀ ਇੰਨਾ ਸੋਹਣਾ ਲੱਗ ਰਿਹਾ। ਪਰ ਬਾਈ ਜੀ ਹੁਰਾਂ ਨੇ ਜਿਹੜੀ ਗੱਲ ਕੀਤੀ ਵੀ ਬਾਈ ਸਹੀ ਗੱਲ ਕੀਤੀ ਵੀ ਜਿਹੜਾ ਅੱਜ ਕੱਲ੍ਹ ਦਾ ਜਿਵੇਂ ਬੱਚਾ ਏ ਵੀ ਉਹ ਆਪਾਂ ਦੇਖਦੇ ਆ ਵੀ ਇਹਨਾਂ ਚੀਜ਼ਾਂ ਦੇ ਨਾਲ ਮਤਲਬ ਖੇਡ ਕੇ ਰਾਜੀ ਨਹੀਂ ਹੈਗਾ ਖਿਡੌਣਿਆਂ ਦੇ ਨਾਲ, ਕਿਉਂਕਿ ਉਹ ਚਾਹੁੰਦਾ ਵੀ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਹੀ ਕਈ ਤਰ੍ਹਾਂ ਦੀਆਂ ਗੇਮਾਂ ਆ ਗਈਆਂ ਵੀ ਮੋਬਾਈਲ ਦੇ ਵਿੱਚ ਹੀ ਗੇਮ ਖੇਡਣ ਲੱਗਾ ਰਹਿੰਦਾ।
ਰਾਜੀ ਨਹੀਂ ਹੈਗੇ। ਹਾਂ।
ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਇਹ ਟਰੈਕਟਰ ਹੈ, ਵੀ ਜਿਵੇਂ ਪਹਿਲੇ ਬੱਚੇ ਹੁੰਦੇ ਸੀ ਤਾਂ ਤੁਹਾਡੇ ਕੋਲ ਮਤਲਬ ਟਰੈਕਟਰ ਖਰੀਦ ਕੇ ਲਿਜਾਂਦੇ ਸੀ, ਲਾ ਲਓ ਵੀ ਆ ਮਤਲਬ ਪੰਜ ਸੱਤ ਸਾਲ ਅੱਠ ਸਾਲ ਹੀ ਹੋਏ ਨੇ ਵੀ ਜਿਹੜੇ ਉਸ ਹਿਸਾਬ ਦੇ ਜੰਮੇ ਬੱਚੇ, ਜਾਂ ਦਸ ਸਾਲ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਵਿੱਚ ਤਬਦੀਲੀ ਆਈ ਹੈ।
ਹਾਂਜੀ। ਹਾਂਜੀ। ਹਾਂ ਹਾਂ। ਦਸ ਸਾਲ।
ਜਿਹੜੇ ਬੱਚੇ ਉਦੋਂ ਪਹਿਲਾਂ ਸੀ ਉਹ ਇਹਨਾਂ ਟਰੈਕਟਰਾਂ ਦੇ ਨਾਲ, ਲੱਕੜ ਦੇ ਖਿਡੌਣਿਆਂ ਦੇ ਨਾਲ ਖੇਡ ਕੇ ਖੁਸ਼ ਸੀ।
ਹਾਂਜੀ।
ਪਰ ਕਿਤੇ ਨਾ ਕਿਤੇ ਆਪਾਂ ਦੇਖੀਏ ਬਾਈ ਜੀ, ਜਿਵੇਂ ਉਹ ਇਹਨਾਂ ਦੇ ਨਾਲ ਖੇਡਦੇ ਸਨ, ਮਿੱਟੀ 'ਚ ਖੇਡਦੇ ਸਨ, ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਤੁਸੀਂ ਟਰਾਲੀ ਵੀ ਹੈ ਤੇ ਇਹਦੇ ਮਗਰ ਪਾ ਕੇ ਖੇਡਦੇ ਹੁੰਦੇ ਸੀ, ਤਾਂ ਉਹਨਾਂ ਦੀ ਜਿਹੜੀ ਸਰੀਰਕ ਫਿਟਨੈਸ ਸੀ ਤੇ ਜਾਂ ਉਹਦੇ ਵਿੱਚ ਤੰਦਰੁਸਤੀ ਵੀ ਰਹਿੰਦੀ ਸੀ।
ਹਾਂਜੀ। ਹਾਂਜੀ।
ਇਹ ਗੱਲ
ਹਾਂ, ਤੰਦਰੁਸਤੀ ਬਹੁਤ ਹੀ ਉਹਨਾਂ ਦੇ ਵਿੱਚ। ਬਾਕੀ ਜਦੋਂ ਬੱਚਾ ਮਿੱਟੀ ਦੇ ਵਿੱਚ ਖੇਡੂਗਾ ਇਹਦੇ ਨਾਲ, ਉਹ ਫੁਰੂਗਾ ਹੀ ਬੱਚਾ, ਉਹਦੇ ਸਰੀਰ ਨੂੰ ਤਾਕਤ ਆਊਗੀ। ਕਿਉਂ ਖਿੱਚੂਗਾ ਉਹ ਇਹਨੂੰ, ਰੋੜੂਗਾ, ਭਜਾਊਗਾ, ਬਾਹਾਂ 'ਚ ਵੀ ਜਾਨ ਆਊਗੀ, ਸਾਰੀ ਚੀਜ਼ 'ਚ ਉਹ ਆਉਂਦੀ ਹੈ ਇਹਦੇ ਨਾਲ।
ਬਿਲਕੁਲ
ਹਾਂ। ਹੁਣ ਆਹ ਦਾਤੀ ਹੈ ਜੀ, ਇਹ ਦਾਤੀ ਲੈ ਲਓ ਵੀ ਇਹੋ ਜਿਹੇ ਵੀ ਬੰਦੇ ਆਉਂਦੇ ਨੇ ਸਾਡੇ ਲਵੇ, ਕਹਿੰਦੇ ਨੇ ਪੰਜਾਹ ਰੁਪਏ ਲਓ ਇਹਦੇ। ਹੁਣ ਇਹਦੇ ਉੱਤੇ ਜੇ ਮਿਹਨਤ ਲਾਈਏ, ਦਿਹਾੜੀ ਵਾਂਗੂ ਖਾਂਦੀ ਆ ਇਹ ਦਾਤੀ। ਹੁਣ ਪੰਜਾਹ ਰੁਪਈਆਂ ਦਾ ਆਉਂਦਾ ਕੀ ਹੈ, ਪੰਜਾਹ ਰੁਪਈਆਂ ਦੀ ਹੁਣ ਕਰਦ ਭਰੀ ਸਬਜ਼ੀ ਚੀਰਨ ਵਾਲੀ ਕਰਦ ਮਿਲਦੀ ਹੈ ਪੰਜਾਹ ਰੁਪਈਆਂ ਦੀ, ਅਗਲਾ ਦਾਤੀ ਭਾਲਦਾ।
ਸਹੀ ਗੱਲ ਹੈ ਜੀ।
ਹਾਂ।
ਤੇ ਜਿਵੇਂ ਦਰਸ਼ਕੋ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਬਾਈ ਜੀ ਹੁਰਾਂ ਨੇ ਆਪਾਂ ਦੇਖ ਸਕਦੇ ਹਾਂ ਵੀ ਕਿੰਨੀ ਸੋਹਣੀ ਦਾਤੀ ਤਿਆਰ ਕਰੀ ਹੋਈ ਹੈ। ਤੇ ਬਾਈ ਜੀ ਹੁਰਾਂ ਨੇ ਉਹੀ ਗੱਲ ਆਖੀ ਵੀ ਮਤਲਬ ਜਿਵੇਂ ਕਈ ਆ ਜਾਂਦੇ ਨੇ ਤੇ ਉਹ ਕਹਿੰਦੇ ਨੇ ਵੀ ਪੰਜਾਹ ਰੁਪਈਆਂ ਦੀ ਦਾਤੀ ਦੇ ਦਿਓ, ਹੈਂ।
ਪੰਜਾਹ ਰੁਪਈਏ ਦਾਤੀ ਦੇ ਦਿਓ ਜੀ।
ਤਾਂ ਬਿਲਕੁਲ ਸਹੀ ਗੱਲ ਹੈ ਵੀ ਜੇ ਮਿਹਨਤ ਵੇਖੀ ਜਾਏ, ਜਿਵੇਂ ਹੁਣ ਵੀ ਜਿਹੜਾ ਦਾਤੀ ਬਣਾਉਣ ਦਾ ਕੰਮ ਹੁੰਦਾ ਹੈ ਬਹੁਤ ਹੀ ਜ਼ਿਆਦਾ ਰਿਸਕੀ ਕੰਮ ਹੁੰਦਾ ਹੈ, ਕਿਉਂਕਿ ਆਪਾਂ ਦੇਖ ਸਕਦੇ ਹਾਂ ਵੀ ਜਿਹੜੇ ਇਹਦੇ ਦੰਦੇ ਕੱਢੇ ਜਾਂਦੇ ਨੇ ਬਹੁਤ ਹੀ ਜ਼ਿਆਦਾ ਧਿਆਨ ਦੇ ਨਾਲ ਤੇ ਦਿਮਾਗ ਦੇ ਨਾਲ ਇਹ ਦੰਦੇ ਕੱਢੇ ਜਾਂਦੇ ਨੇ, ਕਿਉਂਕਿ ਬਰੀਕੀ ਹੁੰਦੇ ਨੇ।
ਹਾਂਜੀ। ਬਰੀਕੀ।
ਕਈ ਵਾਰਾਂ ਇਹਦੇ ਵਿੱਚ ਜਿਹੜਾ ਹੱਥ ਕੱਟਣ ਦਾ ਉਹ ਵੀ ਬਹੁਤ ਜ਼ਿਆਦਾ ਡਰ ਰਹਿੰਦਾ, ਕਿਉਂਕਿ ਜੇ ਆਪਾਂ ਦੇਖਿਆ ਜਾਏ ਵੀ ਜਿਹੜਾ ਇਹ ਲੋਹਾ ਕੁੱਟਣ ਵਾਲਾ ਕੰਮ ਹੈ ਜਿਹੜਾ ਲੁਹਾਰ ਦਾ, ਇਹ ਬਹੁਤ ਹੀ ਜ਼ਿਆਦਾ ਮਿਹਨਤ ਦਾ ਕੰਮ ਹੁੰਦਾ ਹੈ ਤੇ ਇਹਦੇ ਲਈ ਜਿਹੜਾ ਮਤਲਬ ਸਰੀਰਕ ਬਲ ਹੈ ਉਹ ਵੀ ਬਹੁਤ ਜ਼ਿਆਦਾ ਲੱਗਦਾ ਹੈ।
ਹਾਂਜੀ।
ਤੇ ਪਰ ਫਿਰ ਵੀ ਕਿਤੇ ਨਾ ਕਿਤੇ ਜਿਵੇਂ ਬਾਈ ਜੀ ਹੋਰਾਂ ਨੇ ਕਿਹਾ ਵੀ ਇਹਨਾਂ ਦੀ ਮਿਹਨਤ ਦਾ ਜਿਹੜਾ ਮੁੱਲ ਹੈ ਉਹ ਵੀ ਪੂਰਾ ਇਹਨਾਂ ਨੂੰ ਨਹੀਂ ਮਿਲਦਾ।
ਹਾਂਜੀ।
ਤੇ ਆਹ ਰੱਖ ਦਿਓ ਬਾਈ ਜੀ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਤੁਸੀਂ ਮਤਲਬ ਕਈ ਤਰ੍ਹਾਂ ਦੇ ਸੰਦ ਤਿਆਰ ਕੀਤੇ ਨੇ, ਜਿਵੇਂ ਆਪਾਂ ਅੱਗੇ ਦੇਖ ਰਹੇ ਹਾਂ ਵੀ ਭੌੜੇ ਵੀ ਨੇ, ਤਾਂ ਜਿਵੇਂ ਹੁਣ ਅੱਜ ਕੱਲ੍ਹ ਲੋਕਾਂ ਨੇ ਪਸ਼ੂ ਰੱਖੇ ਹੁੰਦੇ ਨੇ ਤੇ ਫਿਰ ਉਹਦੇ ਲਈ ਜਿਵੇਂ ਗੋਹਾ ਖਿੱਚਣ ਲਈ ਕਿੰਨੀ ਕੁ ਮਤਲਬ ਇਹਦੀ ਖਰੀਦਦਾਰੀ ਆ ਜਾਂ ਪਹਿਲਾਂ ਨਾਲ ਕਿੰਨਾ ਕੁ ਫਰਕ ਪਿਆ ਇਹਦਾ?
ਹਾਂਜੀ, ਬਹੁਤ ਫਰਕ ਪੈ ਗਿਆ ਜੀ। ਹੁਣ ਖਰੀਦ ਕੇ ਕੋਈ ਰਾਜੀ ਨਹੀਂ ਹੈਗੇ। ਜੇ ਲਿਜਾਊਗਾ ਵੀ ਅਗਲਾ ਕਹਿੰਦਾ ਛੋਟਾ ਜਿਹਾ ਦੇ ਦੇ ਬਸ, ਵੀ ਇੱਕ ਮੱਝ ਰੱਖੀ ਹੈ। ਅੱਗੇ ਵਾਰੀ ਨਹੀਂ ਪਿਆ ਕਰਦੀ ਜੀ, ਮੈਨੂੰ ਲੱਗਦਾ ਪੰਜਾਹ ਪੰਜਾਹ ਫੌੜੇ ਬਣਾਉਂਦੇ ਅਸੀਂ, ਮਹੀਨੇ ਦੇ ਵਿੱਚ ਵਿੱਚ ਨਿਕਲ ਜਾਂਦੀ, ਜਿੱਥੋਂ ਸਿਆਲ ਚੜ੍ਹ ਜਾਂਦਾ। ਹੁਣ ਪੰਜ ਸੱਤ ਬਣਾਉਂਦੇ, ਇਹੀ ਪਏ ਰਹਿੰਦੇ ਨੇ, ਛੇ ਮਹੀਨੇ ਪਏ ਰਹਿਣ ਮੈਨੂੰ ਲੱਗਦਾ।
ਅੱਛਾ ਜੀ, ਛੇ ਮਹੀਨੇ ਪਏ ਰਹਿਣਾ,
ਛੇ ਮਹੀਨਿਆਂ ਮਗਰੋਂ ਇੱਕ ਅੱਧਾ ਵਿਕ ਗਿਆ, ਕੋਈ ਵਿਕ ਗਿਆ, ਨਹੀਂ ਪਏ ਨੇ ਬਸ। ਇਹ ਚੀਜ਼ ਤਾਂ ਹਰੇਕ ਰੱਖਣੀ ਪੈਂਦੀ ਹੈ ਜੀ, ਪਰ ਵਿਕਦੀ ਨਹੀਂ ਹੈਗੀ ਇੰਨੀ, ਨਾ ਪ੍ਰੋਫਿਟ ਰਹੀ, ਖਰਚਾ ਜ਼ਿਆਦਾ, ਮਹਿੰਗਾਈ ਜ਼ਿਆਦਾ ਹੋ ਗਈ।
ਵਿਕਦੀ ਨਹੀਂ ਹੈਗੀ। ਤੇ ਬਾਈ ਜੀ, ਤੁਹਾਡੀ ਗੱਲ ਸਹੀ ਹੈ ਵੀ ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਹਾਂ ਵੀ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਦੇਖਦਾ ਦੇਖਦੇ ਜਾ ਰਹੇ ਆ ਵੀ ਬਾਹਲੇ ਘਰ ਤਾਂ ਇਹੋ ਜਿਹੇ ਨੇ ਵੀ ਜਿਨ੍ਹਾਂ ਨੇ ਡੰਗਰ ਬਿਲਕੁਲ ਹੀ ਮਤਲਬ ਵੇਚ ਦਿੱਤੇ ਤੇ ਰੱਖਣੇ ਛੱਡ ਦਿੱਤੇ, ਤੇ ਜੇ ਕਿਸੇ ਨੇ ਡੰਗਰ ਰੱਖਿਆ ਵੀ ਹੈ ਸਿਰਫ ਇੱਕ ਜਾਂ ਦੋ ਹੱਦ ਡੰਗਰ ਰੱਖਿਆ, ਇਸ ਤੋਂ ਵੱਧ ਜਿਹੜਾ ਡੰਗਰ ਕੋਈ ਰੱਖਦਾ ਨਹੀਂ, ਕਿਉਂਕਿ ਜਿਹੜੇ ਨਵੇਂ ਨੌਜਵਾਨ ਨੇ ਉਹ ਨਾ ਤਾਂ ਇਹ ਪਸ਼ੂ ਪਾਲਕ ਪਾਲਕ ਵਾਲਾ ਧੰਦਾ ਕਰਕੇ ਰਾਜੀ ਨੇ ਤੇ ਨਾ ਹੀ ਖੇਤੀਬਾੜੀ ਵਾਲਾ ਧੰਦਾ ਕਰਕੇ ਰਾਜੀ ਨੇ।
ਵੇਚ ਦੇ ਵੇਚ ਦੇ। ਹਾਂਜੀ, ਕੱਖ ਤਾਂ ਵੱਢ ਕੇ ਰਾਜੀ ਨਹੀਂ, ਕੱਖ ਪਾ ਕੇ ਰਾਜੀ ਨਹੀਂ, ਬਾਹਰੋਂ ਲਿਆ ਕੇ ਰਾਜੀ ਨਹੀਂ।
ਕੱਖ ਤਾਂ ਵੱਢ ਕੇ ਨਹੀਂ
ਰੇਹੜੀਆਂ ਨੇ ਬਸ, ਰੇਹੜੀਆਂ ਨਾਲ ਲਿਆਉਂਦੇ ਨੇ। ਹੁਣ ਅੱਗੇ ਬਲਦ ਹੁੰਦੇ ਦੋ ਦੋ, ਕਿੰਨੀ ਮਿਹਨਤ ਤੀ, ਹੁਣ ਮਿਹਨਤ ਕਰਕੇ ਵੀ ਰਾਜੀ ਨਹੀਂ।
ਮਿਹਨਤ ਸੀ।
ਇੱਕ ਬੰਦਾ ਜੋੜੀ ਲੈ ਗਿਆ, ਪਰਸੋਂ ਦੀ ਗੱਲ ਹੈ, ਉਹ ਕਹਿੰਦਾ ਮਿਸਤਰੀ ਕਹਿੰਦਾ ਅਸੀਂ ਨੇ ਮੈਂ ਵੇਚਤੇ ਜਿਹੜੀ ਹੈਗੀ ਦੋ ਤਿੰਨ ਜੋੜੀ ਮੈਨੂੰ ਹੀ ਦੇ ਗਿਆ ਵਾਪਸ।
ਅੱਛਾ
ਕੀ ਕਰੂ, ਲਾਈਵ ਨਹੀਂ ਕਹਿੰਦਾ, ਕਹਿੰਦਾ ਜਿਹੜੀਆਂ ਹੈਗੀਆਂ ਦੋ ਉਹ ਵੀ ਵੇਚਤੀਆਂ ਮੈਂ ਟੋਕਿਆਂ ਦੀ ਜੋੜੀ
ਅੱਛਾ, ਟੋਕਿਆਂ ਦੀ ਜੋੜੀ, ਟੋਕਿਆਂ ਦੀ ਜੋੜੀ ਜਾਣੀ ਕਿ ਉਹ ਵਾਪਸੀ ਦੇ ਗਿਆ ਵੀ ਕੰਮ ਹੀ ਨਵੇੜਤਾ ਵੀ ਵੀ ਕੀ ਟੋਕੇ ਕਰਨੇ ਨੇ, ਕੀ ਹਰਾ ਕੁਤਰਾਂਗੇ, ਕੀ ਡੰਗਰ ਰੱਖਣੇ ਨੇ।
ਆਪ ਜੀ। ਕੀ ਕਹਿੰਦਾ, ਹਾਂ ਬਸ ਮੈਂ ਕਹਿੰਦਾ ਦੁੱਧ ਮੁੱਲ ਲੈ ਲਾਂਗੇ।
ਹਾਂ, ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਇਹ ਜੰਦਰਾ ਤਿਆਰ ਕੀਤਾ ਹੈ, ਤਾਂ ਮਤਲਬ ਬਹੁਤ ਹੀ ਸੋਹਣਾ ਜਿਵੇਂ ਇਹ ਜੰਦਰਾ ਤਿਆਰ ਕੀਤਾ ਤੁਸੀਂ, ਤਾਂ ਜਿਵੇਂ ਕੋਈ ਸਮਾਂ ਹੁੰਦਾ ਸੀ, ਪਹਿਲੇ ਟਾਈਮ ਹੁੰਦੇ ਸੀ ਵੀ ਜਿਵੇਂ ਜਿਹੜਾ ਜੰਦਰਾ ਹੁੰਦਾ ਸੀ ਇਹਦੇ ਨਾਲ ਵੀ ਜਿਹੜੀ ਖੇਤੀ ਸੀ, ਮਤਲਬ ਇਹ ਇਹ ਜਿਹੜਾ ਸੰਦ ਸੀ ਖੇਤੀ ਦੀ ਬਹੁਤ ਜ਼ਰੂਰੀ ਸੀ, ਕਿਉਂਕਿ ਇਹਦੇ ਨਾਲ ਹੱਥ ਨਾਲ ਖਿੱਚ ਕੇ ਇੱਕ ਜਣਾ ਦੱਬਦਾ ਸੀ ਤੇ ਇਹਦੇ ਨਾਲ ਵੱਟਾਂ ਪਾਈਆਂ ਜਾਂਦੀਆਂ ਸੀ।
ਹਾਂਜੀ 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 ਹਾਂਜੀ
ਤੇ ਜਿਵੇਂ ਅੱਜ ਕੱਲ੍ਹ ਦੇਖਦੇ ਹਾਂ ਵੀ ਆਪਾਂ ਤਕਨੀਕਾਂ ਵੱਧ ਗਈਆਂ, ਕਿਰਾਏ ਆ ਗਏ, ਕੰਪਿਊਟਰ ਕਿਰਾਏ ਆ ਗਏ, ਫਿਰ ਹੁਣ ਮਤਲਬ ਇਹਦੀ ਵਿਕਰੀ ਕਿੰਨੀ ਕੁ ਹੁੰਦੀ ਆ ਜੀ?
ਹਾਂਜੀ। ਕਰਾਏ ਇਹ ਤਾਂ ਕੀ ਹੈ ਜੀ, ਪੰਜ ਚਾਰ ਲੱਗਣਗੇ ਹੁਣ ਬਸ ਮਸਾਂ। ਕਿੱਥੇ ਸਾਨੂੰ ਸੌ ਸੌ ਜਿੰਦਰਾ ਬਣਾਉਣਾ ਪੈਂਦਾ ਸੀ, ਹੁਣ ਇੱਕ ਦੋ ਬਣਾ ਲੈਂਦੇ ਹਾਂ ਤੇ ਵੇਚ ਗਿਆ ਤੇ ਨਹੀਂ ਸਾਲ ਭਰ ਪਿਆ ਰਹੇ ਮੈਨੂੰ ਲੱਗਦਾ। ਹੈਂ, ਐਡਾ ਬੜਾ ਚੱਕ ਵੀ ਆਈ। ਪਹਿਲਾਂ ਸਾਢੇ ਤਿੰਨ ਫੁੱਟ ਦਾ ਜਿੰਦਰਾ, ਹੁਣ ਇਹ ਤਿੰਨ ਫੁੱਟ ਦਾ, ਹੁਣ ਢਾਈ ਦੀ ਬਣਵਾਉਣ ਲੱਗ ਗਏ, ਢਾਈ ਢਾਈ ਫੁੱਟ ਦੀ ਬਣਾਉਂਦੇ ਹੁਣ। ਇਹ ਵੀ ਵੱਡਾ ਤਿੰਨ ਫੁੱਟ ਦਾ। ਆਹ ਜਿਹੜੀਆਂ ਫੱਟੀਆਂ ਨੇ ਜੀ, ਇਹ ਸਮਝ ਲਓ ਵੀ ਢਾਈ ਫੁੱਟੀਆਂ ਫੱਟੀਆਂ ਨੇ। ਹੁਣ ਆਹ ਚੱਕ ਕੇ ਖੁਸ਼ ਨੇ, ਕਹਿੰਦੇ ਬਸ ਆਹ ਹੌਲਾ ਹੈ।
ਅੱਛਾ ਅੱਛਾ, ਜਿਹੜਾ ਮਤਲਬ ਇਹ ਫੱਟੀ ਆ ਵੀ ਇਹਦੇ ਤੋਂ ਜੰਦਰਾ ਤਿਆਰ ਹੋਏਗਾ, ਵੀ ਇਹਨੂੰ ਮਤਲਬ ਤੁਸੀਂ ਸ਼ੇਪ ਦੇ ਕੇ ਕੱਟ ਕੇ, ਤੇ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਵੀ ਇਦੋਂ ਕਿੰਨੇ ਸਾਈਜ਼ ਦਾ ਤੁਸੀਂ ਦੱਸਿਆ ਵੀ ਜੰਦਰਾ ਬਣਦਾ ਸੀ?
ਹਾਂਜੀ ਹਾਂ ਹਾਂ ਹਾਂਜੀ, ਸਾਢੇ ਤਿੰਨ ਫੁੱਟ ਦਾ ਜੀ,
ਅੱਛਾ, ਸਾਢੇ ਤਿੰਨ ਫੁੱਟ ਦਾ ਜੰਦਰਾ, ਤੇ ਹੁਣ ਇਹ ਕਿੰਨੇ ਫੁੱਟ ਦਾ ਰਹਿ ਗਿਆ ਜੀ?
ਹੁਣ ਇਹ ਢਾਈ ਫੁੱਟ ਦਾ ਰਹਿ ਗਿਆ ਜੀ,
ਢਾਈ ਫੁੱਟ ਦਾ, ਜਾਣੀ ਕਿ ਫੁੱਟ ਦਾ ਵਿੱਚੋਂ ਜੰਦਰਾ ਜਿਹੜਾ ਉਹ ਘਟ ਗਿਆ, ਕਿਉਂਕਿ ਉਹਦਾ ਮੇਨ ਕਾਰਨ ਇਹੀ ਹੈ ਵੀ ਕੋਈ ਖਿੱਚਣ ਵਾਲਾ ਹੀ ਨਹੀਂ ਰਿਹਾ, ਜਾਨ ਹੀ ਨਹੀਂ ਰਹੀ, ਆ ਵੀ ਖਿੱਚੂਗਾ ਕਿੱਥੇ?
ਘੱਟ ਗਿਆ ਜੀ। ਖਿੱਚਣਾ ਹੀ ਰਿਹਾ ਜੀ, ਜਾਨ ਹੀ ਰਹੀ ਉਨੀ, ਖਿੱਚਣ ਖਿੱਚੂਗਾ ਵੀ ਕਿੱਥੋਂ। ਹਾਂ,
ਬਿਲਕੁਲ ਸਹੀ ਗੱਲ ਹੈ।
ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਵੀ ਜਿਵੇਂ ਦਿਨੋਂ ਦਿਨ ਮਤਲਬ ਇਹ ਸੰਦਾਂ ਦੀ ਖਰੀਦਦਾਰੀ ਤੇ ਫਰਕ ਪੈਂਦਾ ਜਾ ਰਿਹਾ ਹੈ, ਲੋਕ ਛੱਡਦੇ ਜਾ ਰਹੇ ਨੇ ਇਹਨਾਂ ਸੰਦਾਂ ਨੂੰ।
ਹਾਂਜੀ
ਖੇਤੀ ਦੇ ਸੰਦਾਂ ਦੇ ਵਿੱਚ ਮਤਲਬ ਲਾ ਲਓ ਵੀ ਜਿਹੜਾ ਕੋਈ ਖੇਤੀ ਕਰਦਾ, ਨਵੇਂ ਤਰੀਕੇ ਦੇ ਸੰਦ ਆ ਗਏ, ਪਸ਼ੂ ਪਾਲਕਾਂ ਦਾ ਧੰਦਾ ਉਹ ਵੀ ਖਤਮ ਹੁੰਦਾ ਜਾ ਰਿਹਾ।
ਹਾਂਜੀ ਹਾਂਜੀ
ਤੇ ਫਿਰ ਬਾਈ ਜੀ, ਜਿਵੇਂ ਤੁਸੀਂ ਇਹ ਮਤਲਬ ਸੰਦ ਬਣਾਉਂਦੇ ਹੋ ਤੇ ਜਿਵੇਂ ਇੰਨੀ ਘੱਟ ਵਿਕਰੀ ਹੈ, ਤੁਸੀਂ ਕਿਹਾ ਵੀ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਤੇ ਤੇ ਖਰਚਾ ਵੀ ਆਉਂਦਾ ਤੇ ਪਰ ਇਹ ਵਿਕਦੇ ਘੱਟ ਨੇ, ਫਿਰ ਉਸ ਹਿਸਾਬ ਨਾਲ ਮਤਲਬ ਤੁਹਾਨੂੰ ਕੀ ਬੱਚਤ ਹੁੰਦੀ ਹੈ, ਕਿਹੜੇ ਹਿਸਾਬ ਨਾਲ ਫਿਰ ਇਹ ਕੰਮ ਮਤਲਬ ਤੁਸੀਂ ਕਰੀ ਜਾ ਰਹੇ ਹੋ?
ਹਾਂਜੀ। ਬੱਚਤ ਤਾਂ ਹੁਣ ਹੈ ਜੀ, ਜਿਹੜੀ ਹੁਣ ਸੌ ਰੁਪਏ ਦੀ ਚੀਜ਼ ਵਿਕਦੀ ਹੈ, ਉਹਦੇ ਵਿੱਚੋਂ ਲਾ ਲਓ ਵੀ ਪੱਚੀ ਕੁ ਰੁਪਏ, ਵੀਹ ਪੱਚੀ ਰੁਪਏ ਬਣਦੇ ਨੇ ਵਿੱਚ। ਅੱਗੇ ਸੌ ਵਾਲੀ ਚੀਜ਼ 'ਚੋਂ ਪੰਜਾਹ ਬਣ ਜਾਂਦੇ। ਹੁਣ ਮਹਿੰਗਾਈ ਦੇਖੋ ਕਿੱਥੇ ਪਹੁੰਚ ਗਈ। ਹੁਣ ਆਹ ਫੱਟੀ ਲਾ ਲਓ ਤੁਸੀਂ ਵੀ ਦੋ ਢਾਈ ਸੌ ਤੋਂ ਘੱਟ ਫੱਟੀ ਨਹੀਂ ਆਉਂਦੀ ਜਿੰਦੇ ਦੀ, ਦੋ ਸੌ ਰੁਪਏ ਦੀ ਸੋਟੀ।
ਕਿੱਥੇ ਪਹੁੰਚ ਗਏ?
ਬਾਕੀ ਮਿਹਨਤ ਦਿਹਾੜੀ ਊਂ ਖਾ ਜਾਂਦੇ, ਇਹਦੇ ਵਿੱਚੋਂ ਕੀ ਹੈ, ਸੌ ਡੇਢ ਸੌ ਰੁਪਏ ਬਣਦੇ ਜਿੰਦਰੇ 'ਚ, ਦਿਹਾੜੀ ਪੂਰੀ ਲੱਗਦੀ ਹੈ।
ਤੇ ਬਾਈ ਦਿਹਾੜੀ ਪੂਰੀ ਲੱਗਦੀ ਹੈ।
ਹਾਂਜੀ
ਤੇ ਬਾਈ ਜੀ, ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ ਤਾਂ ਜਦੋਂ ਮੈਂ ਸ਼ੁਰੂ 'ਚ ਤੁਹਾਡੇ ਕੋਲ ਆਇਆ ਤਾਂ ਤੁਸੀਂ ਇਹ ਗੱਲ ਕੀਤੀ ਵੀ ਜਿਵੇਂ ਘਰ ਦੇ ਕਹਿ ਰਹੇ ਨੇ ਵੀ ਇਹ ਧੰਦਾ ਮਤਲਬ ਵੀ ਤੁਸੀਂ ਛੱਡ ਦਿਓ, ਵੀ ਕੋਈ ਹੋਰ ਕਰ ਲਓ ਜਾਂ ਨਾ ਕਰੋ, ਵੀ ਘਰੇ ਹੀ ਬਹਿ ਜਾਓ, ਵੀ ਫਿਰ ਤੁਸੀਂ ਮਤਲਬ ਜਿਵੇਂ ਘਰਦਿਆਂ ਨੇ ਕਿਹਾ ਉਸ ਦੇ ਬਾਵਜੂਦ ਵੀ ਫਿਰ ਇਹ ਮਤਲਬ ਕੰਮ ਕਿਹੜੇ ਕਾਰਨ ਤੋਂ ਕਰਦੇ ਹੋ ਜਾਂ ਇਹਦੇ ਨਾਲ ਪਿਆਰ ਹੋ ਗਿਆ ਜੀ?
ਹਾਂਜੀ ਹਾਂਜੀ। ਕਾਰਨ ਤਾਂ ਹੈ ਹੁਣ ਨਾ ਤਾਂ ਹੋਰ ਕੋਈ ਕੰਮ ਕਰਨ ਜੋਗਿਆ, ਅਨਪੜ੍ਹ ਹਾਂ। ਹੁਣ ਇਹੀ ਧੰਦਾ ਜਿਹੜਾ ਸ਼ੁਰੂ ਤੋਂ ਕਰਦੇ ਆ ਰਹੇ, ਇਹੀ ਕਰ ਸਕਦੇ ਹਾਂ ਹੁਣ। ਹੁਣ ਇਹ ਛੱਡ ਕੇ ਹੋਰ ਕੰਮ ਨਹੀਂ ਕਰ ਸਕਦੇ।
ਹੋਰ ਕੰਮ ਨਹੀਂ ਕਰ ਸਕਦੇ। ਬਿਲਕੁਲ।
ਹੁਣ ਇਹ ਤਾਂ ਐਂ ਵੀ ਪਹਿਲਾਂ ਬਾਬੇ ਪੜਦਾਦੇ ਉਹ ਕਰਦੇ ਆਏ, ਉਦੋਂ ਬਾਅਦ ਫਿਰ ਅਸੀਂ ਲਾਗੇ ਕਰਨਾ।
ਆ ਵੀ ਜਾਣੀ ਕਿ ਜਿਹੜਾ ਮਤਲਬ ਆਪਣੇ ਦਾਦੇ ਪੜਦਾਦਿਆਂ ਤੋਂ ਪੁਰਾਤਨ ਕੰਮ ਚੱਲਿਆ ਆ ਰਿਹਾ ਵੀ ਉਹਨੂੰ ਹੁਣ ਛੱਡਣ ਤੇ ਵੀ ਨਹੀਂ ਦਿਲ ਕਰਦਾ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਮੁਨਾਫਾ ਵੀ ਨਹੀਂ ਹੋ ਰਿਹਾ।
ਹਾਂ ਹਾਂਜੀ, ਹਾਂ।
ਤਾਂ ਜਿਵੇਂ ਦਰਸ਼ਕੋ ਆਪਾਂ ਦਿਖਾਇਆ ਵੀ ਆਪਾਂ ਬਾਈ ਜੀ ਹੁਰਾਂ ਨਾਲ ਗੱਲਬਾਤ ਕੀਤੀ ਤੇ ਬਾਈ ਜੀ ਹੁਰਾਂ ਨੇ ਦੱਸਿਆ ਵੀ ਜਿਹੜਾ ਇਹ ਕੰਮ ਹੈ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ। ਲੋਕ ਨੇ ਜਿਹੜੇ ਉਹ ਇੱਕ ਮਤਲਬ ਸੰਦਾਂ ਦੀ ਖਰੀਦਦਾਰੀ ਦੇ ਵਿੱਚ ਦਿਲਚਸਪੀ ਨਹੀਂ ਰਹੀ, ਕਿਉਂਕਿ ਕੰਮ ਹੀ ਨਹੀਂ ਰਹੇ, ਉਹ ਕੰਮ ਕਰਕੇ ਨਹੀਂ ਰਾਜੀ। ਕੋਈ ਪਸ਼ੂਆਂ ਦਾ ਕੰਮ ਹੈ ਜਿਹੜਾ ਉਹ ਵੀ ਨਹੀਂ ਕਰਕੇ ਰਾਜੀ, ਦਿਨੋਂ ਦਿਨ ਛੱਡਦੇ ਜਾ ਰਹੇ ਨੇ। ਤੇ ਕਿਤੇ ਨਾ ਕਿਤੇ ਜਿਹੜਾ ਇਹ ਮਤਲਬ ਲੁਹਾਰ ਦਾ ਇਹ ਸੰਦ ਬਣਾਉਣ ਵਾਲਾ ਕੰਮ ਹੈ ਵਿਰਾਸਤੀ, ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਟੈਕਨੋਲੋਜੀ ਵੱਧ ਰਹੀ ਹੈ ਤਾਂ ਇਹ ਜਿਹੜਾ ਕੰਮ ਹੈ ਇਹਨਾਂ ਦਾ ਬਿਲਕੁਲ ਅਲੋਪ ਹੋ ਜਾਣਾ ਹੈ। ਤੇ ਇਸ ਕਰਕੇ ਬਾਈ ਜੀ ਜਿਹੜੀ ਵਿਰਾਸਤ ਹੈ ਉਹ ਆਪਣੀ ਪਹਿਲਾਂ ਹੀ ਬਹੁਤ ਜ਼ਿਆਦਾ ਕਈ ਵਿਰਾਸਤੀ ਚੀਜ਼ਾਂ ਨੇ ਉਹ ਖਤਮ ਹੋ ਰਹੀਆਂ, ਤੇ ਇਹ ਵੀ ਇੱਕ ਆਪਣੀ ਪੁਰਾਣੀ ਵਿਰਾਸਤ ਹੈ, ਕਿਉਂਕਿ ਆਪਣੇ ਦਾਦੇ ਪੜਦਾਦਿਆਂ ਤੋਂ ਲੈ ਕੇ ਇਹਨਾਂ ਲੁਹਾਰਾਂ ਦੀ ਸਾਂਝ ਰਹੀ ਹੈ ਤੇ ਕਿਤੇ ਨਾ ਕਿਤੇ ਉਹ ਖਤਮ ਹੁੰਦੀ ਜਾ ਰਹੀ ਹੈ। ਤੇ ਇਹਦੇ ਬਾਰੇ ਸੋਚਣਾ ਤਾਂ ਸੋਚਣਾ ਤਾਂ ਸਮਝਣਾ ਤਾਂ ਜ਼ਰੂਰ ਪਵੇਗਾ। ਤੇ ਅੱਜ ਦੀ ਵੀਡੀਓ ਹੈ ਜਿਹੜੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕੋਈ ਵਧੀਆ ਜੀ ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।